ਇੱਕ ਵਾਰ ਆਖੋ ਸਤਨਾਮ ਸ੍ਰੀ। ਪੜ੍ਹੋ ਹੁਣ। ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ, ਹਾਂ, ਸਤਿਗੁਰ ਤਾਂ ਪਾਇਆ ਸਹਿਜ ਸੇਤੀ, ਮਨ ਵਜੀਆਂ ਵਾਧਾਈਆਂ। ਭਾਈ, ਉਹ ਬੀਬੀਆਂ ਗਾ ਰਹੀਆਂ ਨੇ, ਇੰਨਾ ਕੁਝ ਵੇਖ ਕੇ ਉਹ ਗੁੱਸੇ ਦੇ ਵਿੱਚ ਆ ਗਿਆ, ਕ੍ਰੋਧ ਵਿੱਚ ਆ ਕੇ ਕਹਿੰਦੇ, ਇੱਕ ਮਾਈ ਦੀ ਗੋਦ ਵਿੱਚੋਂ ਬੱਚਾ ਖੋਹ ਲਓ। ਸਭ ਬੀਬੀਆਂ ਦੇ ਸਾਹਮਣੇ ਇੱਕ ਬੱਚਾ ਖੋਹ ਲਿਆ। ਉਹਨੇ ਕਿਹਾ, ਇਸ ਬੱਚੇ ਦੇ ਤਿੱਖੇ ਦਾਤਰ ਨਾਲ ਟੋਟੇ ਕਰੋ। 11-12 ਮਹੀਨੇ ਦਾ ਨਿੱਕਾ ਜਿਹਾ ਬੱਚਾ ਹੈ, ਸਾਹਮਣੇ ਰੱਖ ਕੇ ਲੱਕੜ ਦੇ ਫੱਟੇ ਉੱਤੇ ਦਾਤਰ ਨਾਲ ਟੋਟੇ ਕਰਤੇ, ਜਿਉਂਦਾ ਬੱਚਾ ਵੱਢ ਦਿੱਤਾ। ਕੀਤੇ ਹੋਏ ਟੋਟੇ ਬੁੱਕਾਂ ਭਰ ਕੇ ਉਹ ਮਾਈ ਦੀ ਝੋਲੀ ਵਿੱਚ ਪਾ ਦਿੱਤੇ। ਕੱਪੜੇ ਲਹੂ ਨਾਲ ਲੱਥਪੱਥ ਹੋ ਗਏ, ਬੱਚੇ ਦੇ ਟੋਟੇ ਕੀਤੇ ਹੋਏ ਝੋਲੀ ਵਿੱਚ ਨੇ। ਤਾਂ ਵੀ ਉਹ ਬੀਬੀ ਗਾ ਰਹੀ ਹੈ, ਸਤਨਾਮ ਸ੍ਰੀ waheguru, ਸਤਨਾਮ ਸ੍ਰੀ waheguru, ਸਤਨਾਮ ਸ੍ਰੀ waheguru. ਸਾਧ ਸੰਗਤ, ਉਹਦੇ ਮਨ ਚ ਆਇਆ, ਇੱਕ ਬੀਬੀ ਦਾ ਬੱਚਾ ਵੱਢਿਆ, ਬਾਕੀ ਬੀਬੀਆਂ ਡਰਦੀਆਂ ਆਪੇ ਹੀ ਕਹਿਣਗੀਆਂ, ਵੇ ਸਾਡੇ ਬੱਚੇ ਨੂੰ ਨਾ ਮਾਰ, ਅਸੀਂ ਸਿੱਖੀ ਛੱਡੀ। ਮਾਫ ਕਰਿਓ, ਬੱਚਾ ਮਾਂ ਦੇ ਜਿਗਰ ਦਾ ਟੁਕੜਾ ਹੁੰਦਾ ਹੈ। ਤੁਸੀਂ ਗ੍ਰਸਤੀ ਬੈਠੇ ਹੋ ਪਰਿਵਾਰਾਂ ਵਾਲੇ, ਆਪਾਂ ਸਾਰੇ ਬੱਚਿਆਂ ਵਾਲੇ ਆ। ਘਰ ਵਿੱਚ ਆਪਣਾ ਬੈੱਡ 1.5-2 ਫੁੱਟ ਉੱਚਾ ਹੁੰਦਾ ਸਿਰਫ, 1.5 ਕੁ ਫੁੱਟ ਦਾ। ਜੇ ਬੱਚਾ ਬੈੱਡ ਤੋਂ ਡਿੱਗ ਜਾਏ ਨਾ, ਮਾਂ ਦਾ ਦਿਲ ਨਿਕਲ ਜਾਂਦਾ, ਹਾਏ ਮੇਰਾ ਬੱਚਾ ਡਿੱਗ ਗਿਆ। ਉਹਨੂੰ ਕੁਝ ਵੀ ਨਹੀਂ ਸੁੱਝਦਾ। ਪਰ ਜਿਗਰ ਦਾ ਟੁਕੜਾ ਅੱਖਾਂ ਦੇ ਸਾਹਮਣੇ ਵੱਢੇ ਜਾ ਰਹੇ ਨੇ, ਟੋਟੇ ਟੋਟੇ ਕਰਕੇ ਝੋਲੀ ਵਿੱਚ ਪਾਏ ਜਾ ਰਹੇ ਨੇ, ਤਾਂ ਵੀ ਮਾਈਆਂ ਡੋਲੀਆਂ ਨਹੀਂ। ਇੱਕ ਮਾਈ ਦਾ ਬੱਚਾ ਵੱਢਿਆ ਹੈ, ਹੁਕਮਰਾਨ ਦੇ ਮਨ ਵਿੱਚ ਹੈ, ਬਾਕੀ ਬੀਬੀਆਂ ਤਰਲਾ ਲੈ ਕੇ ਕਹਿਣਗੀਆਂ, ਸਾਡੇ ਬੱਚੇ ਨਾ ਮਾਰੀਂ, ਅਸੀਂ ਧਰਮ ਛੱਡਿਆ। ਪਰ ਹੈਰਾਨੀ ਦੀ ਹੱਦ ਨਾ ਰਹੀ, ਬਾਕੀ ਸਭ ਸਿੱਖ ਬੀਬੀਆਂ ਨੇ ਆਪਣੇ ਬੱਚੇ ਮੋਹਰੇ ਕਰਕੇ ਕਿਹਾ, ਲੈ ਵੇ ਜ਼ਾਲਮਾ, ਬੱਚੇ ਵੱਢ ਦੇ, ਤੂੰ ਸਾਡੇ ਬੱਚਿਆਂ ਦੇ ਟੋਟੇ ਕਰ ਸਕਦਾ ਹੈ, ਪਰ ਸਾਡੀ ਸਿੱਖੀ ਦਾ ਟੋਟਾ ਨਹੀਂ ਕਰ ਸਕਦਾ। ਤੂੰ ਸਾਡੇ ਬੱਚੇ ਕਤਲ ਕਰ ਸਕਦਾ ਹੈ, ਪਰ ਸਾਡੀ ਸਿੱਖੀ ਨਹੀਂ ਸਾਡੇ ਕੋਲੋਂ ਖੋਹ ਸਕਦਾ। ਸਾਧ ਸੰਗਤ, ਅੱਖਾਂ ਦੇ ਸਾਹਮਣੇ ਬੀਬੀਆਂ ਦੇ ਬੱਚੇ ਨੇਜਿਆਂ ਤੇ ਬੋਝ ਦਿੱਤੇ ਗਏ, ਟੋਟੇ ਕਰਕੇ ਝੋਲੀਆਂ 'ਚ ਪਾ ਦਿੱਤੇ ਗਏ, ਤਾਂ ਵੀ ਉਹ ਮਾਈਆਂ ਡੋਲੀਆਂ ਨਹੀਂ। ਪਤਾ ਕਿਉਂ? ਸਿਰ ਤੇ ਹੱਥ ਹੈ ਗੁਰੂ ਗੋਬਿੰਦ ਸਿੰਘ ਦਾ, ਸਿਰ ਤੇ ਹੱਥ ਹੈ ਗੁਰੂ ਕਲਗੀਆਂ ਵਾਲੇ ਦਾ। ਜਿਸ ਗੁਰੂ ਦੇ ਪੰਜ ਪਿਆਰਿਆਂ ਗੁਰੂ ਰੂਪ ਹੋ ਕੇ ਅੰਮ੍ਰਿਤ ਦੇ ਚੁਲੇ ਪਾਏ ਨੇ ਸਿਰ ਵਿੱਚ, ਚੇਤੇ ਰੱਖਿਓ, ਕਲਗੀਆਂ ਵਾਲੇ ਦਾ ਹੱਥ ਹੈ ਸੀਸ ਉੱਤੇ।
ਕੇਸਾਂ ਵਿੱਚ ਅੰਮ੍ਰਿਤ ਪਾਉਣਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੱਥ ਹੈ ਉਸ ਸਿਰ ਤੇ। ਇਹ ਐਵੇਂ ਨਹੀਂ। ਉਹ ਵਿਦਵਾਨ ਲਿਖਦਾ, ਕਹਿੰਦਾ ਟੋਟੇ ਜਿਗਰ ਦੇ ਸਾਹਮਣੇ ਕਰਨ ਟੋਟੇ। ਮਾਵਾਂ ਦੇ ਜਿਗਰ ਦਾ ਟੁਕੜਾ ਅੱਖਾਂ ਦੇ ਸਾਹਮਣੇ ਟੋਟੇ ਹੋ ਰਹੇ। ਪੜ੍ਹੋ, ਟੋਟੇ ਜਿਗਰ ਦੇ ਸਾਹਮਣੇ ਕਰਨ ਟੋਟੇ, ਮਾਵਾਂ ਟੱਕਰੇ ਝੋਲੀਆਂ ਪਾਉਂਦੀਆਂ ਨੇ, ਉੱਚਾ ਸੁੱਟ ਕੇ ਬੋਚਦੇ ਨੇਜਿਆਂ ਤੇ, ਭੋਰਾ ਫੇਰ ਵੀ ਨਹੀਂ ਘਬਰਾਉਂਦੀਆਂ ਨੇ। ਕਿਉਂ? ਕਿਉਂਕਿ ਥਾਪਨਾ ਗੁਰੂ ਗੋਬਿੰਦ ਸਿੰਘ ਦੀ। ਬਈ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਥਾਪੜਾ ਹੈ ਉਹਨਾਂ ਉੱਤੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅਸੀਸ ਹੈ ਉਹਨਾਂ ਦੇ ਸਿਰ ਤੇ। ਇੰਨੀ ਕੁਰਬਾਨੀ ਕਰਕੇ ਵੀ ਉਹ ਸਿੰਘਣੀਆਂ ਗਾਉਂਦੀਆਂ ਰਹੀਆਂ। ਅੱਜ ਆਪਾਂ ਉਹਨਾਂ ਸਿੰਘ ਸਿੰਘਣੀਆਂ ਨੂੰ ਅਰਦਾਸ ਵਿੱਚ ਚੇਤੇ ਕਰੀਦਾ। ਮੈਂ ਇਹ ਤੁਹਾਨੂੰ ਤਾਂ katha ਸੁਣਾਈ ਹੈ ਭੈਣੋ, ਤੁਸੀਂ ਉਸ ਕੌਮ ਦੇ ਵਾਰਸ ਹੋ। ਕੱਲਾ ਸਮਾਗਮ ਕਰਾਉਣਾ ਹੀ ਵੱਡੀ ਗੱਲ ਨਹੀਂ, ਆਪਾਂ ਸ਼ਹੀਦਾਂ ਨੂੰ ਯਾਦ ਕਰਕੇ ਰਹਿਤ ਰੱਖਣੀ ਸ਼ੁਰੂ ਕਰੀਏ। ਕੇਸਾਂ ਦੀ ਬੇਅਦਬੀ ਨਾ ਕਰੋ, ਰੋਮਾਂ ਦੀ ਬੇਅਦਬੀ ਨਾ ਕਰੋ। ਐਵੇਂ ਮਨ ਵਿੱਚ ਲੱਗਦਾ ਵੀ ਖਬਰੇ ਅਸੀਂ ਸੋਹਣੇ ਨਹੀਂ ਲੱਗਣਾ। ਉਹ ਨਹੀਂ, ਜਿਹਨੂੰ ਮੇਰਾ ਗੁਰੂ ਨਵਾਜੇ ਉਹ ਸਭ ਤੋਂ ਸੋਹਣਾ ਹੁੰਦਾ ਹੈ। ਜਿਹਨੂੰ ਗੁਰੂ ਆਪਣੀ ਗੋਦ ਵਿੱਚ ਬਿਠਾ ਲੈ, ਉਹ ਲੋਕ ਤੇ ਪਰਲੋਕ 'ਚ ਮੁਖ ਉਜਲਾ ਹੋ ਜਾਂਦਾ ਹੈ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾਂ ਦਾ ਵੇਸਾਹੋ। ਗੁਰੂ ਵਾਲਾ ਕੋਈ ਬਣ ਕੇ ਵੇਖਿਓ, ਸੋਹਣਾ ਲੱਗਦਾ ਹੈ। ਇਹ ਕਦੋਂ ਹੋਣਾ? ਆਪਣੇ ਮਨ ਨੂੰ ਆਪੇ ਹੀ ਮਨ ਨੇ ਕਹਿਣ ਲੱਗ ਪੈਣਾ ਤੂੰ ਬਹੁਤ ਸੋਹਣਾ ਹੈ, ਜਦੋਂ ਗੁਰੂ ਗੁਰੂ ਜਪਣ ਲੱਗ ਜਾਵੇ। ਇੱਕ ਵਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦਾ ਧਿਆਨ ਧਰੋ, ਮਿਲ ਕੇ ਪਿਆਰ ਨਾਲ ਕਹੋ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲ। ਗੱਜ ਕੇ ਸਾਰੇ ਨਹੀਂ ਬੋਲਦੇ, ਸਤਿਗੁਰ ਕੈ ਬਲ। ਅੱਛਾ, ਲੁਧਿਆਣੇ ਤੋਂ ਬਾਅਦ ਜਲੰਧਰ ਦਾ ਨਾਮ ਹੁੰਦਾ ਸੀ ਵੀ katha ਕੀਰਤਨ ਸੁਣਨ ਵਾਲੀ ਸੰਗਤ ਬਹੁਤ ਹੈ। ਮੈਂ ਆ ਪਿਛਲੇ 1.5 ਸਾਲ ਤੋਂ 2 ਸਾਲਾਂ ਤੋਂ ਨੋਟ ਕਰਦਾ, ਤੁਸੀਂ ਕਮਜ਼ੋਰ ਹੋ ਗਏ। ਜਾਂ ਤਾਂ ਇੱਥੇ katha ਨਹੀਂ ਹੋ ਰਹੀ, ਜਾਂ ਤੁਸੀਂ ਮੋਬਾਈਲਾਂ 'ਚ ਜ਼ਿਆਦਾ ਖੁੱਭ ਗਏ। ਸਾਧ ਸੰਗਤ, ਕੋਈ ਨਾ ਕੋਈ ਨੁਕਸ ਜ਼ਰੂਰ ਹੈ। ਪੜ੍ਹੋ ਇੱਕ ਵਾਰ ਪਿਆਰ ਨਾਲ, ਗੱਜ ਕੇ ਕਹੋ ਸਾਰੇ ਪਿਆਰ ਨਾਲ, ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲਿਹਾਰ ਆਪਣੇ, ਸਤਿਗੁਰ ਕੈ ਬਲਿਹਾਰ, ਸਤਿਗੁਰ ਕੈ ਬਲ।
ਵਾਹ। ਹਾਂ, ਦਿਲੋਂ ਕਹੋ, ਦਿਲੋਂ ਅੰਦਰੋਂ ਕਹੋ, ਆਵਾਜ਼ ਤੋੜ ਕੇ, ਸਤਿਗੁਰ ਕੈ ਬਲ। ਬੀਬਿਓ, ਤੁਸੀਂ ਆ ਜਾਓ ਵੀ ਲਾਗੇ ਨੂੰ, ਸਾਰੇ ਉੱਠ ਕੇ ਆ ਜਾਓ ਇੱਧਰ, ਅੱਗੇ ਆ ਜਾਓ, ਸਪੇਸ ਨਾ ਖਾਲੀ ਹੋਵੇ। ਨੇੜੇ ਆ ਜਾਓ ਭਾਈ, ਨੇੜੇ ਆ ਜਾਓ। ਸਿੰਘੋ, ਆ ਜਾਓ ਨੇੜੇ ਨੂੰ। ਤਰਸ ਕਰੋ, ਖਰਾਬ ਨਾ ਕਰੋ ਮਾਹੌਲ ਤੁਸੀਂ। ਇਹ ਤੁਸੀਂ ਹਜ਼ਾਰਾਂ ਲੱਖਾਂ ਰੁਪਈਆ ਲਾਇਆ, ਇਹ ਜ਼ਰੂਰੀ ਨਹੀਂ ਹੁੰਦਾ ਵੀ ਸੰਗਤ ਬਹੁਤ ਹੋਣੀ ਚਾਹੀਦੀ ਫਿਰ ਕੀਰਤਨ ਕਥਾ। ਇੱਕ ਸਿੱਖ, ਦੋਏ ਸਾਧ ਸੰਗ, ਦੋ ਜਣੇ ਵੀ ਬੈਠੇ ਹੋਣ, ਸੁਰਤ ਜੁੜੀ ਸਾਧ ਸੰਗਤ, ਪਰ ਬੈਠੇ ਹੋਣ, ਸਰੀਰ ਨਾ ਬੈਠਾ ਹੋਵੇ, ਸਿੱਖ ਬੈਠੇ ਹੋਣ, ਸੁਰਤ ਜੁੜੀ ਹੋਵੇ। ਗੱਜ ਕੇ ਪੜ੍ਹੋ, ਹੁਣ ਤੁਹਾਡੀ ਆਵਾਜ਼ ਆਉਣੀ ਚਾਹੀਦੀ। ਸਤਿਗੁਰ ਕੈ ਬਲਿਹਾਰੈ, ਆਪਣੇ ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ, ਆਪਣੇ ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲ। ਵਾਹ ਵਾਹ, ਸਤਿਗੁਰ ਕੈ ਬਲ। ਆਗੈ ਸੁਖ ਪਾਛੈ ਸੁਖ ਸਹਿਜਾ, ਆਗੈ ਸੁਖ ਪਾਛੈ ਸੁਖ ਸਹਿਜਾ, ਆਗੈ ਸੁਖ ਪਾਛੈ ਸੁਖ, ਆਗੈ ਸੁਖ। ਘਰ ਆਨੰਦ ਹਮਾਰਾ, ਆਪਣੇ ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ, ਆਪਣੇ ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ, ਸਤਿਗੁਰ, ਵਾਹ ਵਾਹ, ਸਤਿਗੁਰ ਕੈ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ, ਹਾਂ, ਧੰਨ ਸ੍ਰੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਸ੍ਰੀ ਗੁਰੂ, ਧੰਨ ਸ੍ਰੀ ਗੁਰੂ। ਸਤਿਗੁਰ ਕੈ ਬਲਿਹਾਰੈ, ਆਪਣੇ ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ ਬਲਿਹਾਰੈ।
ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਸਤਿਗੁਰੂ ਤੋਂ ਬਲਿਹਾਰ ਜਾਣ ਨਾਲ ਕੀ ਹੋਣਾ? ਆਗੈ ਸੁਖ ਪਾਛੈ ਸੁਖ ਸਹਿਜਾ ਘਰ ਆਨੰਦ ਹਮਾਰੇ। ਤੇ ਹੋਰ ਪਤਾ ਕੀ ਮਿਲਣਾ? ਭਾਈ ਸਤਿਗੁਰੂ ਦੇ ਘਰ ਵਿੱਚ ਸਭ ਕੁਝ ਹੈ। ਇੱਕ ਵਾਰ ਆਖੋ waheguru. ਬੰਦੇ ਦੇ ਘਰ ਵਿੱਚ ਸਭ ਕੁਝ ਨਹੀਂ ਹੈ। ਬੰਦਾ ਕਿਸੇ ਨੂੰ ਸਭ ਕੁਝ ਨਹੀਂ ਦੇ ਸਕਦਾ। ਕੋਈ ਬੰਦਾ ਕਿਸੇ ਦੀ ਕੋਈ ਮਾੜੀ ਮੋਟੀ ਲੋੜ ਪੂਰੀ ਕਰ ਸਕਦਾ ਹੈ, ਪਰ ਮਨੁੱਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕਉ ਏਕੈ ਭਗਵਾਨ। ਸੱਜਣੋ, ਬੰਦਾ ਨਹੀਂ ਕਿਸੇ ਨੂੰ ਸਭ ਕੁਝ ਦੇ ਸਕਦਾ। ਕਿਉਂ? ਬੰਦਾ ਪਰਫੈਕਟ ਹੈ ਹੀ ਨਹੀਂ, ਸਾਰੀ ਦੁਨੀਆ ਇੰਪਰਫੈਕਟ ਹੈ। ਜੇ ਕਿਸੇ ਦੇ ਘਰ ਵਿੱਚ ਸਭ ਕੁਝ ਹੈ ਨਾ, ਉਹ ਇੱਕੋ ਹੀ ਘਰ ਹੈ। ਬੰਦੇ ਦੇ ਘਰ ਵਿੱਚ ਨਹੀਂ ਸਭ ਕੁਝ। ਜੇ ਕਿਸੇ ਦੇ ਘਰ ਵਿੱਚ ਸਭ ਕੁਝ ਹੈ, ਉਹ ਸਿਰਫ ਇੱਕੋ ਹੀ ਘਰ ਹੈ, ਉਹ ਮੇਰੇ ਸਤਿਗੁਰੂ ਦਾ ਘਰ ਹੈ। ਸਿੱਖਾ ਗੁਰੂ ਗੁਰੂ ਜਪਣਾ ਸ਼ੁਰੂ ਕਰ, ਤੇਰੇ ਘਰ ਵਿੱਚ ਸਭ ਕੁਝ ਆ ਜਾਏਗਾ। ਉਹਦੇ ਕੋਲੋਂ ਮੰਗ। ਪੜੋ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ। ਉਹਦੇ ਘਰ ਵਿੱਚ ਸਭ ਕੁਝ ਹੈ, ਫਿਰ ਉਹ ਸਭ ਕੁਝ ਦੇ ਸਕਦਾ। ਬੰਦੇ ਦੇ ਘਰ ਵਿੱਚ ਨਹੀਂ। ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਉਹਦੇ ਘਰ ਵਿੱਚ ਸਭ ਕੁਝ ਹੈ। ਮਹਾਰਾਜ ਫਿਰ ਮਿਲਦਾ ਕਿਵੇਂ? ਕਹਿੰਦੇ ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ, ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ। ਭਾਈ ਉਹਦੇ ਘਰ ਵਿੱਚ ਸਭ ਕੁਝ ਹੈ, ਉਹਦੇ ਕੋਲੋਂ ਝੋਲੀ ਅੱਡ ਕੇ ਮੰਗੀ, ਸਭ ਕੁਝ ਮਿਲੇਗਾ। ਸਾਧ ਸੰਗਤ, ਮੇਰੇ ਇੱਕ ਸੱਜਣ ਨੇ, ਉਹ ਬੈਂਕ ਵਿੱਚ ਮੈਨੇਜਰ, ਹੁਣ ਤਾਂ ਉਹਨਾਂ ਦੀ ਪੋਸਟ ਉੱਪਰ ਚਲੀ ਗਈ, ਉਹ ਤਰੱਕੀ ਕਰਕੇ AGM ਬਣ ਗਏ ਨੇ। ਉਹਦੀ ਵਾਈਫ ਟੀਚਰ ਹੈ, ਪ੍ਰੋਫੈਸਰ ਹੈ ਕਾਲਜ 'ਚ। ਤਾਂ 8 ਸਾਲ ਉਹਨਾਂ ਦੇ ਔਲਾਦ ਨਹੀਂ ਹੋਈ ਵਿਆਹ ਤੋਂ ਬਾਅਦ, 8 ਸਾਲ। ਜਦੋਂ ਉਹਨਾਂ ਕਹਿਣਾ, ਮੈਂ ਕਿਹਾ ਅਰਦਾਸ ਕਰਿਆ ਕਰੋ, ਵੀ ਉਹ ਅਰਦਾਸ ਜਿੱਥੇ ਜਾਂਦੇ ਉੱਥੇ ਅਰਦਾਸ ਕਰਾ ਕੇ ਵਿਚਾਰੇ ਆਉਂਦੇ। ਇੱਕ ਦਿਨ ਉਹਨਾਂ ਦਾ ਫੋਨ ਆਇਆ ਤੇ ਰੋਣ ਲੱਗ ਪਏ। ਮੈਂ ਉਹਨੂੰ ਕਿਹਾ ਵੀ ਮੈਨੇਜਰ ਸਾਹਿਬ ਰੋਂਦੇ ਕਿਉਂ, ਨਾਲੇ ਤੁਸੀਂ ਸੀਨੀਅਰ ਮੈਨੇਜਰ ਹੋ, ਪੜ੍ਹੇ ਲਿਖੇ ਹੋ, ਕਿਉਂ ਰੋ ਰਹੇ? ਤਾਂ ਉਹ ਕਹਿੰਦੇ ਜੀ ਮੇਰੇ ਘਰ ਵਾਲੀ ਨਾਲ ਗੱਲ ਕਰੋ। ਉਹ ਕੁੜੀ ਟੀਚਰ ਹੈ ਵਿਚਾਰੀ, ਪ੍ਰੋਫੈਸਰ, ਉਹ ਵੀ ਰੋਣ ਲੱਗ ਪਈ। ਮੈਂ ਕਿਹਾ ਬੇਟੇ ਰੋਈਦਾ ਨਹੀਂ, ਰੋ ਕਿਉਂ ਰਹੀ? ਕਹਿੰਦੀ ਬਾਬਾ ਜੀ ਹੁਣ ਤਾਂ ਮਿਹਣੇ ਮਾਰਨ ਲੱਗ ਪਏ ਲੋਕ। ਮੈਂ ਉਹਨੂੰ ਕਿਹਾ ਕੀ ਹੋਇਆ? ਕਹਿੰਦੀ ਹੁਣ ਤਾਂ ਸ਼ਰੀਕੇ ਵਾਲਿਆਂ ਦੀ ਨਜ਼ਰ ਸਾਡੀ ਤਨਖਾਹ ਤੇ ਆ।